ਪਿੰਡ ਦੀ ਤਾਜ਼ਾ ਸਬਜ਼ੀ ਨੂੰ ਸ਼ਹਿਰ ਦੀ ਮਾਰਕੀਟ ਦੇ ਵਿੱਚ ਕਿਵੇਂ ਵੇਚਣਾ ਹੈ। ਸਵਾਗਤ ਹੈ ਐਡੂਨੈਕਸਾ Agri Spark ਦੇ ਇਸ ਕੋਰਸ ਦੇ ਵਿੱਚ। ਇਹਦੇ ਅਸੀਂ ਦੋ ਐਪੀਸੋਡ ਪਹਿਲਾਂ ਜਾਰੀ ਕਰ ਚੁੱਕੇ ਹਾਂ ਤੇ ਇਹ ਤੀਸਰਾ ਅਤੇ ਫਾਈਨਲ ਐਪੀਸੋਡ ਹੈ। ਇਹ ਕੋਰਸ ਤੁਹਾਡੇ ਲਈ ਪੂਰੀ ਤਰ੍ਹਾਂ ਮੁਫਤ ਹੈ। ਇਸ ਦੀ ਕੀਮਤ ਬੇਮਿਸਾਲ, ਕਿਉਂਕਿ ਇਹ ਤੁਹਾਨੂੰ ਦੱਸ ਰਿਹਾ ਹੈ ਕਿ ਪਿੰਡ ਦੀ ਤਾਜ਼ਾ ਸਬਜ਼ੀ ਸ਼ਹਿਰ ਦੀਆਂ ਮਾਰਕੀਟਾਂ ਦੇ ਵਿੱਚ ਕਿਵੇਂ ਵੇਚਣੀ ਹੈ। ਰੋਜ਼ਾਨਾ ਜੁੜ ਰਹੇ ਨੌਜਵਾਨ, ਉਹਨਾਂ ਦੇ ਆਉਣ ਵਾਲੇ ਸੁਨੇਹੇ ਦੱਸ ਰਹੇ ਹਨ ਕਿ ਨੌਜਵਾਨ ਮਿਹਨਤ ਕਰਨ ਤੋਂ ਬਿਲਕੁਲ ਨਹੀਂ ਡਰਦੇ, ਸਗੋਂ ਜੇਕਰ ਉਹਨਾਂ ਨੂੰ ਸਹੀ ਮੌਕੇ ਮਿਲਣ ਤਾਂ ਉਹ ਬਹੁਤ ਅੱਗੇ ਤੱਕ ਜਾ ਸਕਦੇ ਨੇ। ਐਡੂਨੈਕਸਾ ਇੰਟਰਨੈਸ਼ਨਲ ਪ੍ਰਾਈਵੇਟ ਲਿਮਟਿਡ ਵੱਲੋਂ ਸ਼ੁਰੂ ਕੀਤਾ ਗਿਆ Agri Spark ਪ੍ਰੋਗਰਾਮ ਪਿੰਡ ਦੇ ਕਿਸਾਨਾਂ ਅਤੇ ਨੌਜਵਾਨਾਂ ਦੇ ਲਈ ਇੱਕ ਨਵੀਂ ਰੋਸ਼ਨੀ ਹੈ ਸਵੈ ਰੋਜ਼ਗਾਰ ਦੇ ਵਿੱਚ ਟ੍ਰੇਨਿੰਗ ਹਾਸਲ ਕਰਨ ਦੇ ਲਈ। ਇਸ ਦਾ ਮਕਸਦ ਸਿਰਫ ਇੱਕ ਹੈ ਕਿ ਪਿੰਡਾਂ ਦੇ ਵਿੱਚ ਉਦਮੀ ਸੋਚ ਨੂੰ ਜਗਾਉਣਾ, ਤਾਂ ਜੋ ਹਰ ਇੱਕ ਕਿਸਾਨ ਸਿਰਫ ਖੇਤੀ ਨਹੀਂ ਸਗੋਂ ਆਪਣੇ ਲਈ ਇੱਕ ਸਫਲ ਕਾਰੋਬਾਰ ਵੀ ਬਣਾਵੇ, ਜਿਹੜਾ ਕਿ ਉਹਦਾ ਚੰਗਾ ਸੈਕਿੰਡ ਇਨਕਮ ਸੋਰਸ ਬਣੇ। ਇਸ ਕੋਰਸ ਰਾਹੀਂ ਅਸੀਂ ਤੁਹਾਨੂੰ ਸਿਖਲਾਈ, ਗਿਆਨ ਅਤੇ ਮਾਰਕੀਟ ਦੀਆਂ ਜਾਣਕਾਰੀਆਂ ਦਿੱਤੀਆਂ ਹਨ, ਜਿਨ੍ਹਾਂ ਨਾਲ ਤੁਸੀਂ ਆਪਣੀ ਕਮਾਈ ਦੇ ਵਿੱਚ ਵਾਧਾ ਕਰ ਸਕਦੇ ਹੋ, ਖੁਦ ਮੁਖਤਿਆਰ ਬਣ ਸਕਦੇ ਹੋ ਅਤੇ ਭਵਿੱਖ ਲਈ ਤਿਆਰ ਜੀਵਨ ਬਣਾਉਂਦੇ ਹੋ। ਸਿਰਫ ਇੱਕ ਥਾਂ ਤੇ ਖੜ੍ਹ ਕੇ ਸਬਜ਼ੀ ਵੇਚਣ ਵਾਲਾ ਮਾਡਲ ਅੱਜ ਦੀ ਤਰੀਕ ਦੇ ਵਿੱਚ ਕਾਫੀ ਨਹੀਂ। ਐਪੀਸੋਡ ਨੰਬਰ ਤਿੰਨ ਤੁਹਾਨੂੰ ਐਡਵਾਂਸ ਲੈਵਲ ਸੱਤ ਐਡਵਾਂਸ ਲੈਵਲਸ ਬਾਰੇ ਦੱਸੇਗਾ। ਜੇਕਰ ਤੁਸੀਂ ਐਪੀਸੋਡ ਨੰਬਰ ਇੱਕ ਅਤੇ ਦੋ ਕਰ ਲਿਆ ਹੈ ਤਾਂ ਐਪੀਸੋਡ ਨੰਬਰ ਤਿੰਨ ਤੁਹਾਨੂੰ ਤੁਹਾਡੇ ਕੰਮ ਨੂੰ ਹੋਰ ਅੱਗੇ ਵਧਾਉਣ ਦੇ ਵਿੱਚ ਸਹਾਇਤਾ ਕਰੇਗਾ। Advance level number one, advance level one ਦੇ ਵਿੱਚ ਅਸੀਂ ਗੱਲ ਕਰਾਂਗੇ mobile and nomadic selling models. ਇਹ ਮਾਡਲ ਤੁਹਾਨੂੰ ਸਿਰਫ ਇੱਕ ਥਾਂ ਨਹੀਂ ਬਲਕਿ ਕਈ ਜਗ੍ਹਾਵਾਂ ਤੇ ਅਤੇ ਗ੍ਰਾਹਕਾਂ ਤੱਕ ਪਹੁੰਚਾਉਂਦਾ ਹੈ। ਇਸ ਦੇ ਅਧੀਨ ਤੁਸੀਂ ਰੋਟੇਟਿੰਗ ਕਾਲੋਨੀ ਸਕੇਡਿਊਲ, ਯਾਨੀ ਕਿ ਤੁਸੀਂ ਹਫ਼ਤਾਵਾਰੀ ਸ਼ਹਿਰ ਦੀਆਂ ਵੱਖ-ਵੱਖ ਕਲੋਨੀਆਂ ਦੇ ਵਿੱਚ ਜਾ ਸਕਦੇ ਹੋ ਅਤੇ ਵੱਖ-ਵੱਖ ਦਿਨ ਜਦੋਂ ਤੁਸੀਂ ਉਸ ਕਲੋਨੀ ਦੇ ਵਿੱਚ ਜਾ ਕੇ ਖੜ੍ਹਦੇ ਹੋ ਤਾਂ ਉੱਥੇ ਦੇ ਲੋਕ ਪਹਿਲਾਂ ਹੀ ਤੁਹਾਡਾ ਇੰਤਜ਼ਾਰ ਕਰ ਰਹੇ ਹੁੰਦੇ ਹਨ। ਉਹ ਲੋਕ ਨਹੀਂ, ਉਹ ਤੁਹਾਡੇ ਗ੍ਰਾਹਕ ਨੇ। ਉਹ ਤੁਹਾਡਾ ਇੰਤਜ਼ਾਰ ਕਿਉਂ ਕਰ ਰਹੇ ਨੇ? ਕਿਉਂਕਿ ਉਹਨਾਂ ਨੂੰ ਤੁਹਾਡੇ ਤੇ ਯਕੀਨ ਹੈ ਕਿ ਤੁਹਾਡੀ ਸਬਜ਼ੀ ਜਿਹੜੀ ਹੈ ਉਹ ਤਾਜ਼ੀ ਹੈ ਅਤੇ ਉਹਨਾਂ ਦੀ ਸਿਹਤ ਦੇ ਲਈ ਬਹੁਤ ਚੰਗੀ ਹੈ। ਸੋ ਜਦੋਂ ਵੀ ਤੁਸੀਂ ਮੋਬਾਈਲ ਜਾਂ ਨੋਮੈਡਿਕ ਸੈਲਿੰਗ ਮਾਡਲ ਨੂੰ ਫੋਲੋ ਕਰਨਾ ਹੈ ਤਾਂ ਆਪਣੇ ਸ਼ਹਿਰ ਦਾ ਸਰਵੇਖਣ ਬਹੁਤ ਚੰਗੇ ਤਰੀਕੇ ਦੇ ਨਾਲ ਕਰਨਾ ਹੈ।
ਅਕਸਰ ਜਿਹੜੇ ਇਲਾਕਿਆਂ ਦੇ ਵਿੱਚ ਵਧੇਰੇ ਨੌਕਰੀ ਪੇਸ਼ਾ ਲੋਕ ਰਹਿੰਦੇ ਨੇ, ਉਹ ਸ਼ਾਮ ਨੂੰ ਥੱਕੇ ਹੋਏ ਘਰ ਆਉਂਦੇ ਆ ਅਤੇ ਘਰ ਦੇ ਨੇੜੇ ਮਿਲਣ ਵਾਲੀ ਸਬਜ਼ੀ ਦੀ ਦੁਕਾਨ ਤੋਂ ਹੀ ਸਬਜ਼ੀ ਖਰੀਦਣਾ ਪਸੰਦ ਕਰਦੇ ਨੇ। ਤੇ ਇਸ ਤਰ੍ਹਾਂ ਤੁਸੀਂ ਆਪਣਾ ਸਹੀ ਤਰੀਕੇ ਦੇ ਨਾਲ ਜਦੋਂ ਵਿਉਂਤਬੰਦੀ ਕਰਦੇ ਹੋ ਤਾਂ ਤੁਸੀਂ ਆਪਣਾ ਮੁਨਾਫਾ ਵਧਾ ਸਕਦੇ ਹੋ। Pop-up stalls pop-up stalls park, community hall, ਦਫ਼ਤਰੀ ਕੰਪਲੈਕਸਾਂ ਦੇ ਬਾਹਰ ਤੁਸੀਂ ਦੋ ਤੋਂ ਤਿੰਨ ਘੰਟਿਆਂ ਦੇ ਲਈ ਉਹਨਾਂ ਦੀ ਅੱਧੀ ਛੁੱਟੀ ਦੇ ਸਮੇਂ ਨੂੰ ਮਿਲਾ ਕੇ ਜਾਂ ਉਹਨਾਂ ਦੀ ਪੂਰੀ ਛੁੱਟੀ ਦੇ ਸਮੇਂ ਨੂੰ ਮਿਲਾ ਕੇ ਇਹ ਸਟਾਲਾਂ ਲਾ ਸਕਦੇ ਹੋ ਤੇ ਉੱਥੇ ਜਦੋਂ ਇਹ ਸਟਾਲ ਲਗਾਓਗੇ ਤਾਂ ਲੋਕ ਆਪਣੀ ਸਹੂਲਤ ਦੇ ਅਨੁਸਾਰ ਤੁਹਾਡੇ ਕੋਲੋਂ ਸਬਜ਼ੀ ਲੈ ਜਾਂਦੇ ਨੇ ਔਰ ਜਦੋਂ ਤੁਸੀਂ ਪੱਕੇ ਤੌਰ ਤੇ ਖੜ੍ਹਦੇ ਹੋ ਤਾਂ ਤੁਹਾਡੇ ਪੱਕੇ ਗ੍ਰਾਹਕ ਬਣਨ ਤੋਂ ਕੋਈ ਵੀ ਰੋਕ ਨਹੀਂ ਸਕਦਾ। ਤੀਜੀ option, vehicle market on wheels। ਤੁਸੀਂ ਆਪਣੀ ਸਬਜ਼ੀ ਨੂੰ ਈ ਰਿਕਸ਼ਾ ਜਾਂ ਛੋਟੀ ਵੈਨ ਤੇ ਰੱਖੋ ਜਿੱਥੇ ਫੋਲਡਿੰਗ ਰੈਕ ਬਣੇ ਹੋਏ ਹੋਣ ਤੇ ਇਹ ਚਲਦੀ ਫਿਰਦੀ ਮਾਰਕੀਟ ਦੀ ਤਰ੍ਹਾਂ ਕੰਮ ਕਰੇ। ਲੋਕ ਭਾਵੇਂ ਤੁਹਾਡੇ ਕੋਲੋਂ ਨਾ ਵੀ ਖਰੀਦ ਰਹੇ ਹੋਣ, ਪਰ ਤੁਹਾਡਾ ਬ੍ਰਾਂਡ ਦੀ ਪਬਲਿਸਿਟੀ ਹੋ ਰਹੀ ਹੈ ਤੁਹਾਡੇ ਉਸ ਈ ਕਾਰਟ ਦੇ ਰਾਹੀਂ, ਕਿਉਂਕਿ ਉਸ ਈ ਕਾਰਟ ਦੇ ਉੱਤੇ ਤੁਹਾਡੇ ਬ੍ਰਾਂਡ ਦੇ ਹੀ ਲੇਬਲ ਲੱਗੇ ਹੋਏ ਹਨ। Advance level number ਦੋ, ਇੰਸਟੀਟਿਊਸ਼ਨਲ ਐਂਡ ਬਲਕ ਸੇਲਸ। ਹੁਣ ਗੱਲ ਕਰਦੇ ਹਾਂ ਲੈਵਲ ਨੰਬਰ ਦੋ ਦੀ। ਇਹਦੇ ਵਿੱਚ ਤੁਸੀਂ ਆਪਣੇ ਆਲੇ ਦੁਆਲੇ ਦੇ ਹੋਸਟਲ, ਪੀਜੀ ਹੋਮਸ ਨੂੰ ਪਛਾਣੋ ਅਤੇ ਉਹਨਾਂ ਨੂੰ ਕੰਟੈਕਟ ਕਰੋ ਅਤੇ ਉਹਨਾਂ ਦੇ ਨੂੰ ਨਿਯਮਿਤ ਸਬਜ਼ੀ ਦੀ ਸਪਲਾਈ ਬਾਰੇ ਦੱਸੋ ਤੇ ਆਪਣੇ ਸਬਜ਼ੀ ਦੇ ਫ੍ਰੀ ਸੈਂਪਲ ਸਪਲਾਈ ਕਰੋ ਤਾਂ ਜੋ ਉਹ ਗ੍ਰਾਹਕ ਤੁਹਾਡੇ ਨਾਲ ਪੱਕੇ ਤੌਰ ਤੇ ਜੁੜ ਸਕੇ। ਪੀਜੀ ਹੋਮਸ, ਹੋਸਟਲਸ, ਇਹਨਾਂ ਦੇ ਗ੍ਰਾਹਕ ਅਕਸਰ ਪੱਕੇ ਅਤੇ ਯਕੀਨੀ ਹੁੰਦੇ ਹਨ, ਕਿਉਂਕਿ ਇਹਨਾਂ ਕੋਲ ਬਹੁਤਾ ਸਮਾਂ ਨਹੀਂ ਹੁੰਦਾ ਕਿ ਬਾਹਰ ਜਾ ਕੇ ਇਹ ਸਬਜ਼ੀ ਨੂੰ ਸਹੀ ਤਰੀਕੇ ਦੇ ਨਾਲ ਛਾਂਟ ਕੇ ਲੈ ਕੇ ਆ ਸਕਣ। ਤਾਂ ਤੁਹਾਡੇ ਤੁਹਾਡਾ ਇਹ ਕਾਰਟ ਤੁਹਾਡੀ ਬਹੁਤ ਵੱਡੀ ਸਹਾਇਤਾ ਕਰ ਸਕਦਾ ਹੈ ਸਿੱਧੇ ਗ੍ਰਾਹਕ ਤੱਕ ਪਹੁੰਚਣ ਦੇ ਵਿੱਚ। ਛੋਟੇ ਰੈਸਟੋਰੈਂਟਸ ਅਤੇ ਕੈਫੇਜ਼ ਨੂੰ ਜ਼ਰੂਰ ਕੰਟੈਕਟ ਕਰੋ, ਕਿਉਂਕਿ ਤੁਸੀਂ ਇੱਥੇ ਇਹਨਾਂ ਦੀਆਂ ਖਾਸ ਕਿਸਮ ਦੀਆਂ ਸਬਜ਼ੀਆਂ ਅਤੇ ਖਾਸ ਕਿਸਮ ਦੀ ਜੜੀ ਬੂਟੀਆਂ ਦੀ ਜ਼ਰੂਰਤ ਹੁੰਦੀ ਹੈ ਅਤੇ ਇਹਦੇ ਨਾਲ ਇਹ ਤੁਹਾਡਾ ਬ੍ਰਾਂਡ, ਜੇਕਰ ਤੁਸੀਂ ਇੱਕ ਆਪਣੀ ਪਛਾਣ ਬਣਾ ਲਈ ਹੈ, ਤਾਂ ਇਹ ਰੈਸਟੋਰੈਂਟ ਵੀ ਆਪਣੇ ਮੈਨਿਊ ਦੇ ਵਿੱਚ ਤੁਹਾਡੇ ਬ੍ਰਾਂਡ ਨੂੰ ਸ਼ਾਮਲ ਕਰਨ ਤੋਂ ਗੁਰੇਜ਼ ਨਹੀਂ ਕਰਨਗੇ। ਤੇ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਮਾਰਕੀਟਿੰਗ ਹੈ ਕਿ ਅਸੀਂ ਫਲਾਣੇ ਫਾਰਮ ਹਾਊਸ ਦੀ ਸਬਜ਼ੀ ਨਾਲ ਹੀ ਆਪਣੀਆਂ ਡਿਸ਼ਸ ਤਿਆਰ ਕਰਦੇ ਹਾਂ ਤੇ ਇਹ ਇੱਕ ਵੱਡਾ ਲੇਬਲ ਬਣ ਜਾਂਦਾ ਹੈ। ਸਕੂਲ ਅਤੇ ਡੇ ਕੇਅਰ, ਇਹਨਾਂ ਦੀਆਂ ਰਸੋਈਆਂ ਦੇ ਵਿੱਚ ਵੀ ਤੰਦਰੁਸਤ ਸਨੈਕਸ ਜਿਵੇਂ ਕਿ ਗਾਜਰ ਦੀਆਂ ਸਟਿੱਕਾਂ, ਖੀਰੇ ਜਾਂ ਮਿਡ ਡੇ ਮੀਲ ਦੇ ਵਿੱਚ ਸਪਲਾਈ ਹੋਣ ਵਾਲੀਆਂ ਚੰਗੀਆਂ ਸਬਜ਼ੀਆਂ ਦੇ ਲਈ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਤੇ ਯਾਦ ਰੱਖੋ ਕਿ ਬਲਕ ਸੇਲ ਜਿਹੜੀ ਹੈ ਉਹ ਪ੍ਰਤੀ ਕਿਲੋ ਦੇ ਨਾਲੋਂ ਮੁਨਾਫਾ ਥੋੜਾ ਘੱਟ ਹੁੰਦਾ ਹੈ, ਪਰ ਕੰਟੀਨਿਊਟੀ, ਭਰੋਸੇਮੰਦ ਆਰਡਰ ਤੇ ਕੋਈ ਵੱਖਰਾ ਮਾਰਕੀਟਿੰਗ ਖਰਚਾ ਨਾ ਹੋਣ ਕਰਕੇ ਇਹ ਤੁਹਾਨੂੰ ਲੰਬੇ ਸਮੇਂ ਦੇ ਵਿੱਚ ਲਾਭ ਦਿੰਦਾ ਹੈ। ਐਡਵਾਂਸ ਲੈਵਲ ਨੰਬਰ ਤਿੰਨ, Event and theme based marketing। ਇਹ ਮਾਡਲ ਤੁਹਾਡੀ ਸਬਜ਼ੀ ਨੂੰ ਖਾਸ ਮੌਕਿਆਂ ਤੇ, ਖਾਸ ਥਾਵਾਂ ਤੇ ਵੇਚਣ ਦਾ ਮੌਕਾ ਦਿੰਦਾ ਹੈ। ਵੀਕਐਂਡ ਫਾਰਮਰ ਮਾਰਕੀਟਸ, ਹਫ਼ਤਾਵਾਰੀ ਕਿਸਾਨ ਮੰਡੀਆਂ। ਸ਼ਹਿਰਾਂ ਦੇ ਵਿੱਚ ਇਹ ਮੰਡੀ ਲੱਗਦੀ ਹੈ ਅਤੇ ਕਿਸਾਨ ਦੇ ਖੇਤ ਤੋਂ ਸਿੱਧੀ ਆਈ ਹੋਈ ਸਬਜ਼ੀ ਦੀਆਂ ਸਟਾਲਾਂ ਤੇ ਅਕਸਰ ਵਧੇਰੇ ਭੀੜ ਦੇਖੀ ਜਾਂਦੀ ਹੈ। ਸੋ ਤੁਹਾਡੇ ਲਈ ਆਪਣੀ ਸਬਜ਼ੀ ਨੂੰ ਪ੍ਰਾਇਓਰਿਟੀ ਬੇਸ ਤੇ ਚੰਗੀ ਕੀਮਤ ਤੇ ਵੇਚਣ ਦਾ ਇੱਕ ਸਹੀ ਮੌਕਾ ਤੁਹਾਡੇ ਕੋਲ ਹੁੰਦਾ ਹੈ, ਕਿਉਂਕਿ ਗ੍ਰਾਹਕ ਦੇ ਕੋਲ ਤੁਹਾਡੀ ਸਬਜ਼ੀ ਅਤੇ ਬਾਕੀਆਂ ਦੀ ਸਬਜ਼ੀ ਦੇ ਵਿੱਚ ਕੰਪੇਅਰ ਕਰਨ ਦਾ ਵੀ ਇੱਕ ਪੂਰਾ ਮੌਕਾ ਹੁੰਦਾ ਹੈ ਅਤੇ ਜੇਕਰ ਕਿਸ ਕੋਈ ਵੀ ਗ੍ਰਾਹਕ ਸਾਰੀ ਮੰਡੀ ਨੂੰ ਦੇਖਣ ਤੋਂ ਬਾਅਦ ਤੁਹਾਡੇ ਕੋਲ ਆ ਰਿਹਾ ਹੈ, ਤਾਂ ਸਮਝ ਜਾਵੋ ਕਿ ਤੁਸੀਂ ਇਹ ਗ੍ਰਾਹਕ ਪੱਕਾ ਕਰ ਲਿਆ ਹੈ। ਫੈਸਟਿਵ ਪੌਪ-ਅਪਸ, ਜਿਵੇਂ ਕਿ ਹੋਲੀ, ਦੀਵਾਲੀ, ਵਿਸਾਖੀ, ਇਹਨਾਂ ਮੇਲਿਆਂ ਦੇ ਦੌਰਾਨ ਤੁਸੀਂ ਆਪਣੀ ਖਾਸ ਉਸ ਤਿਉਹਾਰ ਦੇ ਵਿੱਚ ਵਰਤੋਂ ਚ ਲਿਆਉਣ ਵਾਲੀ ਜਿਹੜੀ ਸਬਜ਼ੀ ਆ, ਉਹਦੀ ਜਦੋਂ ਤੁਸੀਂ ਸਟਾਲ ਲਾਉਂਦੇ ਹੋ ਤਾਂ ਤੁਹਾਡੀ ਸਬਜ਼ੀ ਪਹਿਲ ਦੇ ਆਧਾਰ ਤੇ ਵਿਕ ਜਾਂਦੀ ਹੈ। ਕਾਰਪੋਰੇਟ ਵੈਲਨੈਸ, ਵੱਡੀਆਂ ਕੰਪਨੀਆਂ ਦੇ ਨਾਲ ਮਿਲ ਕੇ ਤੁਸੀਂ ਫਰੈਸ਼ ਫਰਾਈਡੇ ਬਾਸਕਟ ਵਰਗੀ ਸਕੀਮਸ ਚਲਾ ਸਕਦੇ ਹੋ, ਜਿਹਦੇ ਵਿੱਚ ਤੁਸੀਂ ਉਹਨਾਂ ਦੇ ਲਈ ਉਹ ਸਾਰੀਆਂ ਸਬਜ਼ੀਆਂ, ਉਹ ਸਾਰੇ ਸੈਲਡ ਸ਼ਾਮਲ ਹੋਣ ਜਿਹੜੇ ਕਿ ਕਿਸੇ ਦੇ ਸਿਹਤ ਦੇ ਲਈ, ਕਿਸੇ ਦੇ weight loss ਦੇ ਲਈ ਕੰਮ ਆ ਸਕਣ। ਯਾਦ ਰੱਖੋ, ਇਹਨਾਂ ਇਵੈਂਟ ਮਾਰਕੀਟਸ ਦੇ ਵਿੱਚ ਤੁਸੀਂ ਰੋਜ਼ਾਨਾ ਰੇਟਾਂ ਤੋਂ ਵੀਹ ਤੋਂ ਲੈ ਕੇ ਚਾਲੀ ਫੀਸਦੀ ਵੱਧ ਭਾਅ ਲਾ ਸਕਦੇ ਹੋ, ਕਿਉਂਕਿ ਲੋਕ ਪਹਿਲਾਂ ਹੀ ਖਰੀਦਣ ਦੇ ਮੂਡ ਦੇ ਵਿੱਚ ਹੁੰਦੇ ਹਨ। ਇਹ ਤੁਹਾਡੀ ਕਮਾਈ ਨੂੰ ਬੇਹੱਦ ਵਧਾ ਸਕਦਾ ਹੈ। ਐਡਵਾਂਸ ਲੈਵਲ ਨੰਬਰ ਚਾਰ, Subscription and prepaid models। Subscription ਤੇ ਪ੍ਰੀਪੇਡ ਮਾਡਲ ਇਹ ਰੋਜ਼ਾਨਾ ਦੀ ਵਿਕਰੀ ਦੀ ਟੈਨਸ਼ਨ ਤੋਂ ਬਚਾਉਂਦਾ ਹੈ, ਤੁਹਾਡੀ ਆਮਦਨ ਨੂੰ ਯਕੀਨੀ ਬਣਾਉਂਦਾ ਹੈ। ਵੀਕਲੀ ਵੈਜੀ ਬਾਕਸ, ਜਦੋਂ ਤੁਸੀਂ ਇਹੋ ਜਿਹੀਆਂ ਸਕੀਮਸ ਨੂੰ ਸੋਸ਼ਲ ਮੀਡੀਆ ਦੇ ਰਾਹੀਂ ਲਾਂਚ ਕਰਦੇ ਹੋ ਤਾਂ ਗ੍ਰਾਹਕ ਜਿਹਦੇ ਕੋਲ ਤੁਹਾਡੀ ਪਹਿਲਾਂ ਹੀ ਪਹਿਚਾਣ ਬਣ ਚੁੱਕੀ ਹੈ, ਉਹ ਤੁਹਾਨੂੰ ਇੱਕ ਹਫ਼ਤੇ ਦੀ ਜਾਂ ਇੱਕ ਮਹੀਨੇ ਦੀ ਸਬਜ਼ੀ ਦੇ ਲਈ ਪੈਸੇ ਪਹਿਲਾਂ ਐਡਵਾਂਸ 'ਚ ਦੇਣ ਤੋਂ ਗੁਰੇਜ਼ ਨਹੀਂ ਕਰੇਗਾ, ਕਿਉਂਕਿ ਤੁਸੀਂ ਉਹਨਾਂ ਨੂੰ ਦੱਸ ਰਹੇ ਹੋ ਕਿ ਭਾਵੇਂ ਸਬਜ਼ੀਆਂ ਦਾ ਭਾਅ ਜਿੰਨਾ ਮਰਜ਼ੀ ਘਟੇ ਜਾਂ ਵਧੇ, ਪਰ ਤੁਹਾਡੇ ਵੀਕਲੀ ਵੈਜੀ ਬਾਕਸ ਦਾ ਰੇਟ ਨਹੀਂ ਵਧੇਗਾ। ਲੋਕਾਂ ਨੂੰ ਸੁਣਨ ਦੇ ਵਿੱਚ ਇਹ ਬਹੁਤ ਹੀ ਉਪਯੋਗੀ ਲੱਗਦਾ ਹੈ ਤੇ ਅਕਸਰ ਲੋਕ ਇਹ ਸਬਸਕ੍ਰਿਪਸ਼ਨਸ ਤੁਹਾਡੇ ਕੋਲੋਂ ਖਰੀਦਦੇ ਹਨ ਤੇ ਤੁਹਾਨੂੰ ਲਾਭ ਹੁੰਦਾ ਕਿ ਤੁਹਾਡੇ ਕੋਲ ਪੈਸੇ ਐਡਵਾਂਸ ਦੇ ਵਿੱਚ ਆ ਜਾਂਦੇ ਨੇ। ਕਸਟਮ ਬਾਕਸ ਆਪਸ਼ਨਸ, ਜਿਵੇਂ ਕਿ ਫੈਮਿਲੀ ਬਾਕਸ। ਫੈਮਿਲੀ ਬਾਕਸ ਦੇ ਵਿੱਚ ਹਫ਼ਤਾਵਾਰੀ ਸਬਜ਼ੀਆਂ ਆ ਜਾਣੀਆਂ, ਹਫ਼ਤੇ ਦੇ ਹਫ਼ਤੇ ਦੀਆਂ ਤਿੰਨ ਤੋਂ ਚਾਰ ਸਬਜ਼ੀਆਂ ਜਿਹੜੀਆਂ ਕਿ ਉਹ ਆਪਣੇ ਘਰ ਦੇ ਵਿੱਚ ਬਣਾ ਸਕਦੇ ਨੇ। Weight loss box, juice box, smoothie box, ਗਾਹਕ ਆਪਣੀ ਲੋੜ ਅਨੁਸਾਰ ਚੁਣ ਸਕਦੇ ਹਨ। ਤੁਸੀਂ ਉਹਨਾਂ ਦੀਆਂ ਆਪਸ਼ਨਸ ਨੂੰ ਸੋਸ਼ਲ ਮੀਡੀਆ ਤੋਂ ਪ੍ਰਚਾਰ ਸਕਦੇ ਹੋ। ਪਿਕਅਪ ਪੁਆਇੰਟਸ, ਤੁਸੀਂ ਆਪਣੇ ਸਬਜ਼ੀਆਂ ਦੇ ਪਿਕਅਪ ਪੁਆਇੰਟਸ ਬਣਾ ਸਕਦੇ ਹੋ ਤਾਂ ਕਿ ਗ੍ਰਾਹਕ ਸਹੂਲਤ ਦੇ ਨਾਲ ਤੁਹਾਡੇ ਕੋਲੋਂ ਸਬਸਕ੍ਰਿਪਸ਼ਨ ਚੂਜ਼ ਕਰੇ ਅਤੇ ਉਹਨੂੰ ਚੁਣਨ ਤੋਂ ਬਾਅਦ ਉਹ ਆਪਣੇ ਪਿਕਅਪ ਪੁਆਇੰਟ ਤੋਂ ਜਾ ਕੇ ਆਪਣੀ ਸਬਜ਼ੀ ਲੈ ਕੇ ਜਾ ਸਕਦਾ ਹੈ। ਦੂਜਾ ਵਿਕਲਪ ਉਹਨਾਂ ਕੋਲ ਹਰ ਵੇਲੇ ਹੈ ਕਿ ਸਬਜ਼ੀ ਉਹਨਾਂ ਦੇ ਘਰ ਦੇ ਦਰਵਾਜ਼ੇ ਤੱਕ ਵੀ ਪਹੁੰਚ ਸਕਦੀ ਹੈ। ਇਸ ਪ੍ਰੀਪੇਡ ਮਾਡਲ ਦੇ ਨਾਲ ਤੁਹਾਡੀ ਆਮਦਨੀ ਪੇਸ਼ਗੀ ਦੇ ਵਿੱਚ ਤੈਅ ਹੋ ਜਾਂਦੀ ਹੈ ਤੇ ਤੁਸੀਂ ਕੱਟ ਕਟਾਈ ਦੀ ਯੋਜਨਾ ਬੜੀ ਆਸਾਨੀ ਦੇ ਨਾਲ ਬਣਾ ਸਕਦੇ ਹੋ। ਲੈਵਲ ਨੰਬਰ ਪੰਜ, ਡਿਜੀਟਲ ਫਰਸਟ ਸੈਲਿੰਗ। ਇਹ ਮਾਡਲ ਖਾਸ ਕਰਕੇ ਸ਼ਹਿਰ ਦੇ ਗਾਹਕਾਂ ਦੇ ਲਈ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ। ਕਿਉਂ? ਕਿਉਂਕਿ ਪਹਿਲਾ ਹੈਗਾ WhatsApp ordering ਅਤੇ U P I payment. ਗ੍ਰਾਹਕ WhatsApp ਤੋਂ ਆਰਡਰ ਕਰਦਾ ਹੈ, U P I ਰਾਹੀਂ ਭੁਗਤਾਨ ਕਰਦਾ ਹੈ। ਇਸ ਦੇ ਨਾਲ ਤੁਹਾਡਾ ਤੇ ਗ੍ਰਾਹਕ ਦਾ ਦੋਨਾਂ ਦਾ ਸਮਾਂ ਬਚਦਾ ਹੈ ਤੇ ਸਭ ਤੋਂ ਵੱਡੀ ਗੱਲ, ਸਬਜ਼ੀ ਦੀ ਬਰਬਾਦੀ ਵੀ ਬਚਦੀ ਹੈ। ਸੋਸ਼ਲ ਮੀਡੀਆ ਮਾਈਕਰੋ ਮਾਰਕੀਟਿੰਗ, ਆਪਣੀ ਫਸਲ ਦੀਆਂ ਵੀਡੀਓਜ਼, ਫਾਰਮ ਦੀਆਂ ਕਹਾਣੀਆਂ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਪਾਉਂਦੇ ਹੋ ਤਾਂ ਵੀ ਲੋਕ ਤੁਹਾਨੂੰ ਦੇਖ ਕੇ ਉਤਸ਼ਾਹਿਤ ਹੋ ਕੇ ਤੁਹਾਨੂੰ ਸੁਨੇਹਾ ਘੱਲਦੇ ਹਨ ਤੇ ਸਬਜ਼ੀ ਦਾ ਆਰਡਰ ਕਰ ਸਕਦੇ ਹਨ। ਲੋਕਲ ਡਿਲੀਵਰੀ ਐਪਸ ਜਿਹੜੀਆਂ ਨੇ, ਜ਼ੋਮੈਟੋ ਮਾਰਕੀਟ ਜਾਂ ਲੋਕਲ ਡਿਲੀਵਰੀ ਸਟਾਰਟਅਪ ਦੇ ਨਾਲ ਟਾਈ ਅਪ ਕਰੋ ਤਾਂ ਜੋ ਤੁਸੀਂ ਸਬਜ਼ੀਆਂ ਜਿਹੜੀਆਂ ਹੈ ਸਿੱਧੀਆਂ ਗ੍ਰਾਹਕ ਤੱਕ ਪੁੱਜਦਾ ਕਰ ਸਕੋ। ਅੱਜ ਦੇ ਗ੍ਰਾਹਕ ਆਨਲਾਈਨ ਪੈਸਾ ਦੇਣਾ ਪਸੰਦ ਕਰਦੇ ਹਨ ਤੇ ਸਿੱਧੀ ਡਿਲੀਵਰੀ ਵੀ ਲੈਣਾ ਚਾਹੁੰਦੇ ਨੇ। ਕੈਸ਼ ਘੱਟ ਚੱਕਦੇ ਨੇ, ਜਿਸ ਨਾਲ ਵਿਸ਼ਵਾਸ ਵੀ ਵੱਧਦਾ ਹੈ। ਕਈ ਲੋਕ ਸਬਜ਼ੀ ਮੰਡੀ ਤੋਂ ਸਬਜ਼ੀ ਖਰੀਦੇ ਬਿਨਾਂ ਇਸ ਕਰਕੇ ਵਾਪਸ ਆ ਜਾਂਦੇ ਨੇ ਕਿ ਉਹਨਾਂ ਕੋਲ ਖੁੱਲੇ ਪੈਸੇ ਜਾਂ ਟੁੱਟੇ ਪੈਸੇ ਜਾਂ ਉਹਨਾਂ ਦੀ ਜੇਬ ਦੇ ਵਿੱਚ ਪੈਸੇ ਹੁੰਦੇ ਹੀ ਨਹੀਂ। ਜਦੋਂ ਤੁਹਾਡੇ ਕੋਲ ਇੰਨੀ ਐਡਵਾਂਸ ਲੈਵਲ ਦੇ ਉੱਪਰ ਔਰ ਇਹ ਸਾਰੀਆਂ ਚੀਜ਼ਾਂ ਨੂੰ ਹਾਸਲ ਕਰਨ ਦੇ ਲਈ ਤੁਹਾਨੂੰ ਕਿਸੇ ਵੀ ਕਿਸਮ ਦੇ ਕੋਈ ਵੱਡੇ ਇਨਵੈਸਟਮੈਂਟ ਦੀ ਜ਼ਰੂਰਤ ਨਹੀਂ। Value addition before selling, advance level model number ਛੇ। ਇਹ ਮਾਡਲ ਤੁਹਾਨੂੰ ਸਬਜ਼ੀ ਨੂੰ ਸਿਰਫ ਕੱਚੇ ਰੂਪ ਦੇ ਵਿੱਚ ਨਹੀਂ, ਸਗੋਂ ਥੋੜਾ ਕੰਮ ਕਰਕੇ ਗ੍ਰਾਹਕ ਦੇ ਲਈ ਹੋਰ ਸੁਵਿਧਾਜਨਕ ਬਣਾ ਕੇ ਵੀ ਵੇਚ ਸਕਦੇ ਹੋ, ਜਿਵੇਂ ਕਿ washed and ready to cook packs, ਜਿਵੇਂ ਕਿ ਧੋਤੀ ਹੋਈ, ਛਿੱਲੇ ਹੋਏ ਗਾਜਰ, ਛਿੱਲੇ ਹੋਏ ਮਟਰ, ਕਟੀਆਂ ਹੋਈਆਂ ਬੀਨਸ ਸਿੱਧੇ ਗ੍ਰਾਹਕ ਤੱਕ। ਔਰ ਗ੍ਰਾਹਕ ਵੀ ਇਸ ਤੁਹਾਡੇ ਤੇ ਯਕੀਨ ਕਰਦਾ ਹੈ, ਤੁਹਾਡੇ ਬ੍ਰਾਂਡ ਤੇ ਯਕੀਨ ਕਰਦਾ ਹੈ ਤੇ ਇਸ ਲਈ ਉਹਨੂੰ ਵੀ ਲੱਗਦਾ ਹੈ ਕਿ ਸਬਜ਼ੀ ਦੀ ਕੱਟ ਕਟਾਈ ਤੇ ਮੇਰਾ ਸਮਾਂ ਬਚ ਰਿਹਾ ਹੈ ਤਾਂ ਮੈਂ ਇਸੇ ਨੂੰ ਹੀ ਖਰੀਦਦਾ ਹਾਂ। ਸਪੈਸ਼ਲਿਟੀ ਮਿਕਸ, ਜਿਵੇਂ ਕਿ salad kit, soup pack, sambar kit, ਜਿੱਥੇ ਗ੍ਰਾਹਕ ਨੂੰ ਇੱਕ ਹੀ ਪੈਕ ਦੇ ਵਿੱਚ ਬਹੁਤ ਕੁਝ ਮਿਲ ਜਾਏ ਤਾਂ ਗ੍ਰਾਹਕ ਇਹਨੂੰ ਖਰੀਦਣਾ ਵਧੇਰੇ ਪਸੰਦ ਕਰਦਾ ਹੈ। ਡਰਾਈਡ ਐਂਡ ਪ੍ਰੀਜ਼ਰਵਡ ਆਈਟਮਸ, ਧੁੱਪ ਦੇ ਵਿੱਚ ਸੁਕਾਏ ਗਏ ਟਮਾਟਰ, ਡੀਹਾਈਡਰੇਟ ਕੀਤੀਆਂ ਜੜੀ ਬੂਟੀਆਂ, ਇਹ ਵੀ ਤੁਹਾਨੂੰ ਵਧੇਰੇ ਮੁਨਾਫਾ ਦੇ ਸਕਦੀਆਂ ਹਨ। ਯਾਦ ਰੱਖੋ, ਸ਼ਹਿਰੀ ਗਾਹਕ ਰੈਡੀ ਟੂ ਯੂਜ਼ ਚੀਜ਼ਾਂ ਦੇ ਲਈ ਪੰਜਾਹ ਤੋਂ ਸੌ ਫੀਸਦੀ ਵੱਧ ਭਾਅ ਦੇਣ ਦੇ ਲਈ ਤਿਆਰ ਹੁੰਦੇ ਹਨ, ਭਾਵੇਂ ਉਹ ਚੀਜ਼ ਉਹਨਾਂ ਦੀ ਹੀ ਫਸਲ ਚੋਂ ਆਈ ਹੋਵੇ। ਇਹ ਛੋਟੀ ਜਿਹੀ ਵੈਲਿਊ ਐਡੀਸ਼ਨ ਤੁਹਾਡੀ ਕਮਾਈ ਦੋਗੁਣੀ ਕਰ ਸਕਦੀ ਹੈ।
ਐਡਵਾਂਸ ਲੈਵਲ ਨੰਬਰ ਸੱਤ, ਕੋਲੈਬੋਰੇਟਿਵ ਸੈਲਿੰਗ ਮਾਡਲਸ। ਇਹ ਮਾਡਲ ਕਿਸਾਨਾਂ ਨੂੰ ਇਕੱਠੇ ਹੋ ਕੇ ਵੱਡੇ ਸਤਰ ਤੇ ਮੁਕਾਬਲਾ ਕਰਨ ਦੀ ਤਾਕਤ ਦਿੰਦਾ ਹੈ। ਤੁਸੀਂ ਚਾਰ ਤੋਂ ਪੰਜ ਕਿਸਾਨ ਆਪਣੇ ਫਾਰਮਰ ਕਲਸਟਰ ਬਣਾ ਸਕਦੇ ਹੋ ਤੇ ਆਪਣੀਆਂ ਫਸਲਾਂ ਇਕੱਠੀਆਂ ਕਰਦੇ ਹੋ ਅਤੇ ਪੂਰਾ ਸਮਾਨ ਇਕੱਠਾ ਪੇਸ਼ ਕਰਦੇ ਹੋ। ਮੰਨ ਲਓ ਇੱਕ ਕਿਸਾਨ ਨੇ ਟਮਾਟਰ ਲਾਏ ਹੈ, ਦੂਜੇ ਕਿਸਾਨ ਨੇ ਦੂਜੀ ਸਬਜ਼ੀ ਲਾਈ ਹੈ, ਤੀਜੇ ਨੇ ਤੀਜੀ ਲਾਈ ਹੈ, ਪਰ ਜਦੋਂ ਤੁਸੀਂ ਕੋਲੈਬੋਰੇਟ ਕਰਕੇ ਇੱਕ ਫਾਰਮ ਕਲਸਟਰ ਕਾਰਟ ਤੋਂ ਵੇਚਦੇ ਹੋ ਤਾਂ ਇਹਦਾ ਮੁਨਾਫਾ ਵਧੇਰੇ ਬਣੇਗਾ ਤੇ ਤੁਹਾਡੀ ਮਿਹਨਤ ਕਰਨ ਦੀ ਜਿਹੜੀ ਕਾਬਲੀਅਤ ਹੈ, ਉਹਦੇ ਵਿੱਚ ਵੀ ਹੋਰ ਨਿਖਾਰ ਆਵੇਗਾ, ਕਿਉਂਕਿ ਤੁਸੀਂ ਸਾਰੀਆਂ ਸਬਜ਼ੀਆਂ ਤੇ ਫੋਕਸ ਕਰਨ ਦੀ ਬਜਾਏ ਕਿਸੇ ਇੱਕ ਸਬਜ਼ੀ ਤੇ ਵਧੇਰਾ ਫੋਕਸ ਕਰਕੇ ਉਹਨੂੰ ਹੀ ਤੰਦਰੁਸਤ ਤਰੀਕੇ ਦੇ ਨਾਲ ਉਪਜਾ ਰਹੇ ਹੋ ਅਤੇ ਗ੍ਰਾਹਕ ਤੱਕ ਲੈ ਕੇ ਜਾ ਰਹੇ ਹੋ। Cross selling with local business, ਇਹ ਮਾਡਲ ਵੀ ਬਹੁਤ ਕਾਮਯਾਬ ਹੈ। ਜਦੋਂ ਕਿਸਾਨ ਕਿਸੇ ਡੇਅਰੀ ਸਪਲਾਈ ਵਾਲੇ ਦੇ ਨਾਲ ਜਾਂ ਜਿਹੜੀ ਰੋਜ਼ਾਨਾ ਲੋੜ ਦੀਆਂ ਚੀਜ਼ਾਂ ਦੀ ਸਪਲਾਈ ਵਾਲੇ ਦੇ ਨਾਲ ਟਾਈ ਅਪ ਕਰਦਾ ਹੈ, ਤਾਂ ਉਹ ਇੱਕੋ ਹੀ ਕਾਰਟ ਤੋਂ ਦੂਸਰੇ ਬ੍ਰਾਂਡ ਦੇ ਲੇਬਲਸ ਨੂੰ ਵੀ, ਜਿਵੇਂ ਕਿ ਦੁੱਧ ਜਾਂ ਬ੍ਰੈਡ ਹੋ ਗਈ ਜਾਂ ਹੋਰ ਚੀਜ਼ਾਂ ਨੂੰ ਤੁਸੀਂ ਵੇਚਦੇ ਹੋ, ਤਾਂ ਤੁਹਾਡਾ ਇੱਕ ਕੋਲੈਬੋਰੇਸ਼ਨ ਮਾਰਕੀਟ ਜਿਹੜਾ ਹੈ, ਤੁਹਾਡੀ ਇਸ ਕਾਰਟ ਨੂੰ ਇੱਕ ਛੋਟੀ ਜਿਹੀ ਸੁਪਰ ਮਾਰਕੀਟ ਬਣਾ ਦਿੰਦਾ ਹੈ ਅਤੇ ਇਸ ਦੇ ਨਾਲ ਤੁਹਾਡਾ ਮੁਨਾਫਾ ਵਧੇਰੇ ਹੋ ਸਕਦਾ ਹੈ, ਕਿਉਂਕਿ ਜੇਕਰ ਤੁਸੀਂ ਕਿਸੇ ਦਾ ਸਮਾਨ ਆਪਣੇ ਕਾਰਟ ਤੇ ਰੱਖ ਕੇ ਲੈ ਕੇ ਜਾ ਰਹੇ ਹੋ ਤਾਂ ਉਸੇ ਸਮੇਂ ਉਹ ਬ੍ਰਾਂਡ ਵੀ ਤੁਹਾਡੇ ਸਬਜ਼ੀ ਨੂੰ ਪ੍ਰਮੋਸ਼ਨ ਆਪਣੇ ਸਟਾਲ ਤੋਂ ਕਰ ਰਿਹਾ ਹੈ, ਆਪਣੀ ਦੁਕਾਨ ਤੋਂ ਕਰ ਰਿਹਾ ਹੈ। ਐਡੂਨੈਕਸਾ ਐਗਰੀ ਸਪਾਰਕ ਤੁਹਾਡੇ ਨਾਲ ਹਰ ਵਕਤ ਖੜਾ ਹੈ ਤੁਹਾਡਾ ਇਹ ਸਫ਼ਰ ਆਸਾਨ ਬਣਾਉਣ ਦੇ ਲਈ। ਤੁਸੀਂ ਸਾਨੂੰ WhatsApp ਕਰ ਸਕਦੇ ਹੋ। ਐਡੂਨੈਕਸਾ ਇੰਟਰਨੈਸ਼ਨਲ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਆਪਣਾ ਫਾਰਮ ਵੀ ਆਪਣੀ ਕੁਐਰੀ ਦੇ ਨਾਲ ਭਰ ਸਕਦੇ ਹੋ। ਸੋ ਅੱਜ ਤੋਂ ਹੀ ਸ਼ੁਰੂ ਕਰੋ ਤਾਂ ਕਿ ਕੱਲ ਤੁਹਾਡੀ ਕਮਾਈ ਤੇ ਤੁਹਾਡੀ ਕਹਾਣੀ ਦੋਵੇਂ ਵਧੇਰੇ ਮਜ਼ਬੂਤ ਬਣ ਸਕਣ। ਸਾਨੂੰ ਖੁਸ਼ੀ ਹੋਵੇਗੀ ਜੇਕਰ ਤੁਸੀਂ ਇਸ ਕੋਰਸ ਨੂੰ ਕਰਦਿਆਂ ਤੁਹਾਡੇ ਜਿਹੜੇ ਵੀ ਤੁਹਾਡੇ ਆਪਣੇ ਨਿੱਜੀ ਐਕਸਪੀਰੀਐਂਸਸ ਰਹੇ ਆ, ਤੁਸੀਂ ਉਹਨਾਂ ਨੂੰ ਸਾਡੇ ਤੱਕ ਸ਼ੇਅਰ ਕਰ ਸਕੋ। ਤਿੰਨ ਐਪੀਸੋਡ ਦੀ ਇਸ ਯਾਤਰਾ ਦੇ ਵਿੱਚ ਅਸੀਂ ਪਿੰਡ ਦੀ ਤਾਜ਼ਾ ਸਬਜ਼ੀ ਨੂੰ ਸ਼ਹਿਰ ਦੀ ਮਾਰਕੀਟ ਤੱਕ ਕਿਵੇਂ ਲਿਜਾ ਕੇ ਵੇਚਣਾ ਹੈ, ਸਕੇਲ ਅਪ ਕਰਨਾ ਹੈ, ਮੁਨਾਫੇ ਨੂੰ ਕਿਵੇਂ ਦੁੱਗਣਾ ਕਰਨਾ ਹੈ, ਉਸ ਬਾਰੇ ਗੱਲਬਾਤ ਕੀਤੀ ਹੈ। ਜੇਕਰ ਤੁਹਾਡੇ ਕੋਲ ਗਿਆਨ ਹੈ, ਹੌਸਲਾ ਹੈ, ਸਹੀ ਰਸਤਾ ਹੈ, ਤਾਂ ਤੁਸੀਂ ਆਪਣੀ ਸਬਜ਼ੀ ਨੂੰ ਸਿਰਫ ਪਿੰਡ ਨਹੀਂ, ਪੂਰੇ ਸ਼ਹਿਰ ਨਹੀਂ, ਸਗੋਂ ਪੂਰੇ ਸੰਸਾਰ ਤੱਕ ਲੈ ਕੇ ਜਾ ਸਕਦੇ ਹੋ। Agri Spark ਦੇ ਇਸ ਵੈਜੀਟੇਬਲ ਸੈਲਿੰਗ ਕੋਰਸ ਦੇ ਤਿੰਨ ਹਿੱਸੇ ਹਨ। ਤਿੰਨੇ ਹਿੱਸਿਆਂ ਨੂੰ ਬਹੁਤ ਧਿਆਨ ਦੇ ਨਾਲ ਸੁਣੋ ਤੇ ਜਿੱਥੇ ਵੀ ਤੁਹਾਡੇ ਮਨ ਦੇ ਵਿੱਚ ਕੋਈ ਵੀ ਪ੍ਰਸ਼ਨ ਆਉਂਦਾ ਹੈ ਤਾਂ ਤੁਸੀਂ ਸਾਡੇ ਕੋਲ ਸੰਪਰਕ ਕਰ ਸਕਦੇ ਹੋ ਦਿੱਤੇ ਗਏ ਨੰਬਰ ਤੇ। ਬੈਸਟ ਆਫ ਲੱਕ ਉਹਨਾਂ ਨੌਜਵਾਨਾਂ ਦੇ ਲਈ ਜਿਹੜੇ ਇਸ ਕੋਰਸ ਨੂੰ ਇਸ ਕਰਕੇ ਆਪਣੇ ਵਪਾਰ ਨੂੰ ਅੱਗੇ ਲੈ ਕੇ ਜਾ ਰਹੇ ਹਨ। ਯਾਦ ਰੱਖੋ, ਤੁਹਾਨੂੰ ਕਿਸੇ ਕਿਸਮ ਦੀ ਮਾਰਕੀਟਿੰਗ ਜਾਂ ਤੁਸੀਂ ਪਰੇਸ਼ਾਨ ਹੁੰਦੇ ਹੋ, ਡੀਮੋਟੀਵੇਟ ਹੁੰਦੇ ਹੋ ਆਪਣੇ ਕੰਮ ਦੇ ਦੌਰਾਨ, ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਤੁਹਾਡੀ ਹਰ ਪ੍ਰਕਾਰ ਦੀ ਸਹਾਇਤਾ ਕੀਤੀ ਜਾਵੇਗੀ। ਪਰ ਯਾਦ ਰੱਖੋ, ਐਡੂਨੈਕਸਾ ਇੰਟਰਨੈਸ਼ਨਲ ਪ੍ਰਾਈਵੇਟ ਲਿਮਟਿਡ ਦਾ ਇਹ ਇੱਕ ਨਿੱਜੀ ਉਪਰਾਲਾ ਹੈ। ਇਸ ਕੰਪਨੀ ਦੇ ਕੋਲ ਕਿਸੇ ਵੀ ਕਿਸਮ ਦੀ ਸਰਕਾਰੀ ਜਾਂ ਗੈਰ ਸਰਕਾਰੀ ਸਹਾਇਤਾ ਪ੍ਰਾਪਤ ਨਹੀਂ ਹੈ। ਧੰਨਵਾਦ।